ਨਾ ਜਾਵੇ। ਅੱਛਾ, ਟੁੱਟ ਹੀ ਨਾ ਜਾਵੇ। ਮੈਂ ਸਾਰੇ ਦੇ ਕਮੈਂਟ ਹੀ ਪੜ੍ਹ ਲੈਣਾ ਪਹਿਲਾਂ। ਧਿਆਨ ਨਾਲ ਮੈਸੇਜ ਦੁਬਾਰੇ ਪੜ੍ਹ ਲਓ ਉੱਪਰ ਵਾਲਾ। ਕੋਈ ਨਹੀਂ ਭੈਣੇ, ਕੋਈ ਨਹੀਂ, ਪੜ੍ਹ ਲਿਆ ਮੈਂ, ਦੇਖ ਲਿਆ। ਹੈਲੋ ਵੀਰੇ, ਹੈਲੋ ਕੌਰ ਭੈਣੇ, ਤਗੜੀਆਂ ਕਿਵੇਂ ਹੋ? ਬਹੁਤ ਵਧੀਆ ਭੈਣੇ। ਲੱਗਦਾ ਉਧਰ ਸਬਸਕ੍ਰਾਈਬਰ। ਹੈਲੋ ਰਤਨ ਸਿੰਮੂ ਭੈਣ, ਕੌਰ ਕਹਿੰਦੀ ਆ ਵੀਰੇ ਮੈਸੇਜ ਉੱਪਰ ਵਾਲੇ ਪੜੋ। ਪੜ੍ਹ ਲਏ ਭੈਣੇ, ਪੜ੍ਹ ਲਏ। ਤੇ ਹਾਂਜੀ ਵੀਰੇ ਉਪਨਾ, ਠੀਕ ਹੈ ਜੀ, ਉਹ ਨਹੀਂ ਆਫ ਹੈ। ਠੀਕ ਹੈ ਵੀਰੇ। ਤੇ ਅੱਗੇ ਕੌਣ ਆ ਗਏ ਐਡ? ਅੱਗੇ ਭੁਪਿੰਦਰ ਸਿੰਘ ਆ ਗਏ ਬਾਈ, ਰਤਨ ਸਿੰਮੂ ਭੈਣ, ਕੌਰ ਸਿੰਮੂ, ਗੁਰੀ ਬਾਈ ਆ ਗਿਆ, ਕਹਿੰਦਾ ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਰਤਨ ਸਿੰਮੂ ਕਹਿੰਦੀ ਵੀਰੇ ਮੇਰੇ ਮੈਸੇਜ ਉੱਪਰ ਵਾਲੇ ਪੜੋ। ਪੜ੍ਹ ਲਏ ਭੈਣੇ, ਪੜ੍ਹ ਲਏ, ਪੜ੍ਹ ਲਏ, ਮੈਂ ਉਹ ਹੁਣ ਪੜ੍ਹ ਕੇ ਆਇਆਗਾ। ਆਉਂਦੀ ਆ ਵੀਰੇ ਐਡ। ਅੱਛਾ ਆਉਂਦੀ ਆ, ਚਲੋ ਕੋਈ ਗੱਲ ਨਹੀਂ, ਆਪਾਂ ਨੂੰ ਪਤਾ ਲੱਗ ਜੂ। ਅੱਜ ਥੋੜੀ ਜਿਹੀ ਚਲਾ ਕੇ ਦੇਣੇ ਆ ਭੈਣੇ, ਤੇ ਉਹ ਤੋਂ ਬਾਅਦ ਤੁਹਾਡੀ ਸਪੋਰਟ ਕਰਨ ਆਉਂਗਾ ਮੈਂ। ਤੇ ਡਨ, ਠੀਕ ਹੈ ਜੀ, ਠੀਕ ਹੈ ਵੀਰ ਜੀ, ਪਲੀਜ਼ ਲਾਈਵ ਓਪਨ ਕਰੋ, ਓਪਨ ਕਰਵਾ ਦਿਓ। ਓਪਨ ਤੁਸੀਂ ਚੈਨਲ ਰਜਿਸਟਰਡ ਕਰ ਲਿਆ ਭੈਣੇ? 50 ਤੇ ਜਾ ਕੇ ਚੈਨਲ ਰਜਿਸਟਰਡ ਹੋ ਜਾਂਦਾ ਹੁੰਦਾ, ਚੈਨਲ ਰਜਿਸਟਰਡ ਜ਼ਰੂਰ ਕਰਿਓ, ਠੀਕ ਹੈ ਨਾ? ਅੱਜ ਇਹ ਲਾਈਵ ਮੈਂ ਇਸ ਲੋਟ ਤਾਂ ਲਾਈ ਹੈ ਕਿਉਂਕਿ ਮੈਨੂੰ ਵੀ ਪਤਾ ਲੱਗੇ ਵੀ ਇਸ ਲੋਟ ਪੈਸਾ ਵੱਧ ਆਉਂਦਾ ਜਾਂ ਉਸ ਲੋਟ ਆਉਂਦਾ, ਕਿਹੜੇ ਲੋਟ ਆਉਂਦਾ, ਕਿਉਂਕਿ ਇਸ ਲੋਟ ਹਰ ਕਿਸੇ ਨੂੰ ਪੈਸਾ ਆਊਗਾ। ਇਸ ਲੋਟ ਜਿਹੜੀ ਲਾਈਵ ਲਾਉਣੀ ਹੈ, ਇਹਦਾ ਹਰ ਕਿਸੇ ਨੂੰ ਪੈਸਾ ਆਊਗਾ। ਤੇ ਵੀਰੇ ਨਹੀਂ ਬਲੂ ਗਿਆ, ਹਾਂ ਇਹਦਾ ਬਲੂ ਤਾਂ ਨਹੀਂ ਗਿਆ ਅੱਜ। ਹਾਂ ਹਾਂਜੀ ਵਧੀਆ। ਹੈਲੋ ਕੌਰ ਜੀ, ਕਿਵੇਂ ਹੋ ਰਤਨ? ਤੇ ਹੋਰ ਕੀ ਹਾਲ ਚਾਲ ਨੇ? ਬਹੁਤ ਵਧੀਆ ਭੁਪਿੰਦਰ ਸਿੰਘ ਜੀ ਬਾਈ, ਬਹੁਤ ਵਧੀਆ। ਇਹੀ ਕਿਵੇਂ ਲਾਈਵ ਲੱਗੀ ਹੈ ਵੀਰ? ਇਹੀ ਲਾ ਕੇ ਦੇਖੀ ਆ ਬਾਈ ਆਪਾਂ, ਇਹ ਲੱਗ ਜਾਂਦੀ ਹੁੰਦੀ ਆ। ਆਪਾਂ ਥੋੜਾ ਜਿਹਾ ਚਿਰ ਰਹਾਂਗੇ ਇਹਦੇ ਲਾਈਵ ਤੇ। ਤੇ ਲਾਈਕ ਕੀਤਾ ਹੀ ਨਹੀਂ ਬਾਬੇ ਅਜੇ ਤੱਕ ਕਿਸੇ ਨੇ। ਲਾਈਕ ਜ਼ਰੂਰ ਕਰ ਦਿਓ ਮੇਰੇ ਭੈਣ ਭਰਾ, ਜਿੰਨੇ ਜਣੇ ਤੁਸੀਂ ਦੇਖੀ ਜਾਂਦੇ ਹੋ ਲਾਈਕ ਜ਼ਰੂਰ ਕਰ ਦਿਓ। 8 ਜਣੇ ਦੇਖੀ ਜਾਂਦੇ ਹੋ, ਲਾਈਕ ਇੱਕ ਆਇਆ। ਤੇ ਮੈਂ ਇਸੇ ਕਰਕੇ ਨਾ ਥੋੜਾ ਜਿਹਾ ਹੱਥ 'ਚ ਫੋਨ ਫੜਿਆ ਹੋਇਆ ਹੈ ਤੇ ਟੇਢਾ ਜਿਹਾ ਕਰਕੇ ਚੱਲਦਾ ਇਹ। ਯਾਰ ਇਹਦੇ ਮੈਸੇਜਾਂ ਦਾ ਬੜਾ ਹੀ ਅੱਬ ਹੈ ਨਾ। ਆ ਗਿਆ, ਆ ਗਿਆ, ਆ ਗਿਆ। ਵੀਰੇ ਇਸ ਤਰ੍ਹਾਂ ਲਾਈਵ ਲਾਉਣ ਦਾ ਵਾਚ ਟਾਈਮ, ਵਾਚ ਟਾਈਮ ਤਾਂ ਭੈਣੇ ਜੇ ਇਹਦਾ ਪੂਰਾ ਮਿਲਦਾ ਹੁੰਦਾ, ਇਹਦਾ ਵਾਚ ਟਾਈਮ ਬੇਸ਼ੱਕ ਦੀ 5 ਹੋਣ 4 ਹੋਣ, ਇਹਦਾ ਪੂਰਾ ਮਿਲਦਾ ਹੁੰਦਾ। ਅੱਛਾ ਦੇਸੀ ਗੱਲਾਂ ਵੀ ਆ ਗਈ। ਮੇਰੇ ਵੇਲੇ ਗੋਡੇ ਦੁਖਦੇ ਆ ਵੀਰੇ। ਆ ਬੱਲੇ ਬੱਲੇ ਬੱਲੇ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਠੀਕ ਹੈ ਨਾ। ਤੇ ਗੁਰੀ ਬਾਈ ਕੀ ਹਾਲ ਚਾਲ ਨੇ? ਕੌਰ ਭੈਣੇ ਹੋਰ ਦੱਸੋ, ਦੇਸੀ ਗੱਲਾਂ ਭੈਣੇ, ਵਧੀਆ। ਤੇ ਅੱਗੇ ਆ ਗਏ ਕੌਰ ਭੈਣ, ਰਤਨ ਸਿੰਮੂ ਭੈਣ ਕਹਿੰਦੀ ਵੀਰੇ ਇਸ ਤਰ੍ਹਾਂ ਲਾਈਵ, ਇਹ ਤਾਂ ਮੈਂ ਪੜ੍ਹ ਹੀ ਦਿੱਤਾ। ਤੇ ਅੱਗੇ ਆ ਗਏ, ਕਿਵੇਂ ਵੀਰੇ? ਠੀਕ ਆ, ਬਹੁਤ ਵਧੀਆ ਬਾਈ, ਤੁਹਾਡਾ ਨਾਂ ਨਹੀਂ ਪੜ੍ਹਨਾ ਆਇਆ ਵੀਰੇ ਮੈਨੂੰ। ਤੇ ਐਡ ਦੱਸਿਓ ਜੀ, ਐਡ ਆਉਂਦੀ ਹੈ? ਸਾਰੇ ਜਣੇ ਆਪਣੇ ਆਪਣੇ ਚੈਨਲ ਦੂਜੇ ਚਲਾ ਕੇ ਦੇਖੋ ਕਿਹੜੇ ਕਿਹੜੇ ਚ ਐਡ ਆਉਂਦੀ ਹੈ, ਕਿਹੜੇ ਕਿਹੜੇ ਚ ਨਹੀਂ ਆਉਂਦੀ। ਫਿਰ ਮੈਂ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਪਾਉਂਗਾ ਵੀ ਕਿਵੇਂ ਇਹ ਲੱਗਦੀ ਹੈ, ਕਿੰਨੇ ਪੈਸੇ ਆਉਂਦੇ ਆ, ਕਿੰਨੇ ਨਹੀਂ ਆਉਂਦੇ। ਜੇਕਰ ਆਪਾਂ ਹੀ ਪੰਜ ਚਾਰ ਬੈਠੇ ਰਹੇ ਫਿਰ ਤਾਂ ਇਹਦੇ ਆਉਣੇ ਨਹੀਂਗੇ, ਹਨਾ? ਤੇ ਇਸ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਹੈਗਾ। ਦੇਸੀ ਭੈਣੇ, ਗੋਡਿਆਂ ਤੇ ਬਾਮ ਲਾ ਲਓ। ਹਾਂ, ਬਾਮ ਲਾ ਲਓ ਜੀ। ਪਾਸੇ ਹੋ ਜਾਓ, ਮੇਰੀ ਛੀਟ ਛੱਡੋ। ਹਾਂਜੀ, ਛੀਟ ਛੱਡੋ ਜੀ ਦੇਸੀ ਗੱਲਾਂ ਦੀ। ਤੇ ਪਹਿਲਾਂ ਵਾਲੀ ਲਾਈਵ ਜਿਹੜੀ ਲੱਗੀ ਸੀ, ਉਹ ਕੌਣ ਕੌਣ ਆਇਆ ਸੀ ਤੁਹਾਡੇ ਚੋਂ ਤੇ ਕਿਵੇਂ ਪਤਾ ਲੱਗਿਆ ਤੁਹਾਨੂੰ? ਸੱਚੀ ਦੱਸਿਓ ਵੀ ਪਤਾ ਲੱਗਿਆ ਜਾਂ ਨਹੀਂ ਲੱਗਿਆ? ਦੇਸੀ ਗੱਲਾਂ ਜੀ, ਤੁਸੀਂ ਵੀ ਆਏ ਸੀਗੇ ਤੇ ਰਤਨ ਸਿੰਮੂ ਭੈਣ ਵੀ ਆਈ ਸੀ ਤੇ ਹੋਰ ਵੀ ਸਾਰੇ ਆਏ ਸੀ, ਪਤਾ ਲੱਗਿਆ ਸੀ? ਪਲੀਜ਼ ਦੱਸੋ। ਕੋਈ ਖਾਦ ਫਾਇਦਾ ਨਹੀਂ ਹੈਗਾ ਮਾਮੇ ਇਹ ਲਾਈ ਦਾ। ਇਹ ਲਾਈ ਦਾ ਐ ਆ ਬਾਈ, ਇਹਦੇ ਤੇ ਐਡ ਚੱਲਦੀ ਆ, ਉਹਦੇ ਤੇ ਐਡ ਨਹੀਂ ਚੱਲਦੀ। ਹਜੇ ਅੱਜ ਬਹੁਤ ਕੁਝ ਹੋ ਰਿਹਾ ਗੂਗਲ ਵੱਲੋਂ, ਕੈਮਰਾ ਨਹੀਂ ਬੰਦ ਹੋ ਰਿਹਾ, ਹੋਰ ਕਈ ਚੀਜ਼ਾਂ, ਠੀਕ ਹੈ ਕਿ ਨਹੀਂ? ਇੱਕ ਤੁਸੀਂ ਦੇਖਿਆ ਹੋਣਾ ਪਿਛਲੇ 5-7 ਦਿਨਾਂ, 10 ਦਿਨਾਂ 'ਚ ਤੁਸੀਂ ਵੀਡੀਓ ਪਾਈ ਹੋਊ ਤੇ ਉਹਦੇ ਨਾਲ ਅੰਗਰੇਜ਼ੀ ਦੇ ਵਿੱਚ ਆਵਾਜ਼ਾਂ ਜਿਹੀਆਂ ਆਈ ਜਾਂਦੀਆਂ ਹੋਣਗੀਆਂ, ਹਨਾ? ਉਹ ਵੀ ਗੂਗਲ ਦਾ ਹੀ ਹਜੇ ਉਹ ਕਰੀ ਜਾਂਦੇ ਆ, ਇਹ ਫੰਕਸ਼ਨ ਜੇ ਲੋਡ ਕਰੀ ਜਾਂਦੇ ਆ। ਤੇ ਜੇ ਆਖੋ ਤਾਂ ਆਪਾਂ ਸਿੱਧੇ ਲਾਈਵ ਆ ਕੇ ਦੇਖਦੇ ਆ। ਇੱਕ ਮਿੰਟ, ਐਸੇ ਤਰੀਕੇ ਨਾਲ ਕਰਕੇ ਦੇਖੀਏ ਜੇ ਹੋ ਜੂ ਤਾਂ।